ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਗਰੇਵਾਲ ਸਾਹਿਬ ਜੀ ਦਾ, ਕਿਉਂਕਿ ਬਾਹਲੇ ਸੱਚ ਬੋਲਦੇ ਆ, ਮੇਰੇ ਤੋਂ ਵੀ ਵੱਧ ਕੱਬੇ ਆ, ਕਿਉਂਕਿ ਇਹਨਾਂ ਨੂੰ ਦੇਖ ਦੇਖ ਕੇ ਹੀ ਮੈਂ ਸਿੱਖਿਆ ਮਗਰਾ, ਕਿਉਂਕਿ ਸਾਨੂੰ ਅਸੀਂ ਤਾਂ ਤਜਰਬਾ ਮੇਰਾ ਬਹੁਤ ਘੱਟ ਆ ਕਰਾ, ਕਿਉਂਕਿ ਗਰੇਵਾਲ ਸਾਹਿਬ ਜਿਹੜੇ ਹੈਗੇ ਆ ਆਸਮਾਨ ਨੇ, ਮੈਂ ਜ਼ਮੀਨ ਆ ਕਰਾ। ਤੇ ਕਹਿਣ ਦਾ ਭਾਵ ਸੱਚ ਬੜਾ ਚੁੱਭਦਾ ਹੁੰਦਾ ਵਾ। ਅੱਜ ਬੜੀ ਮਨ ਨੂੰ ਖੁਸ਼ੀ ਮਿਲ ਰਹੀ ਆ ਵੀ ਮੈਂ ਹੁਣ ਬਾਰਾਂ ਸਾਲਾਂ ਬਾਅਦ ਮੈਂ ਸਹੀ ਟਿਕਾਣੇ 'ਤੇ ਪਹੁੰਚਿਆ ਮਗਰਾ, ਕਿਉਂਕਿ ਇੱਕ ਟਿਕਾਣਾ ਲੱਭ ਲੱਭਦੇ ਨੂੰ ਕਈ ਵਾਰ ਸਾਡੇ ਹਲਕੇ ਦੇ ਵਿਚੋਲੇ ਵਿਚੂਲੇ ਢਿੱਲੇ ਸੀਗੇ ਕਰਾ, ਜਿਹੜੇ ਅੱਜ ਤੱਕ ਟੀਟੂ ਬਾਣੀਆਂ ਉਹਨਾਂ ਨੂੰ ਦਿਖਿਆ ਨਹੀਂ ਕਰਾ। ਤੇ ਵਿਚੋਲਿਆਂ ਦੀ ਵੀ ਗੱਲ ਕਰਾਂਗੇ ਕਰਾ। ਵੈਸੇ ਨਾ ਅੱਜ ਕੱਲ੍ਹ ਇੱਕ ਬੜੀ ਮਨ ਨੂੰ ਠੇਸ ਪਹੁੰਚਦੀ ਆ ਵੀ ਬੀਜੇਪੀ ਨੂੰ ਕਈ ਲੋਕ ਕਿਸਾਨਾਂ ਦੇ ਪ੍ਰਤੀ ਜ਼ਹਿਰ ਭਰ ਰਹੇ ਨੇ ਕਰਾ। ਉਹ ਕਹੇ ਸੋਚ ਵੀ ਕਿਸਾਨ ਵਿਰੋਧ ਦੀ ਪਾਰਟੀ ਆ ਬੀਜੇਪੀ, ਜਿਹੜੇ ਸਾਡੇ ਲੀਡਰਾਂ ਦੇ ਹੈਗੇ ਆ ਉਹ ਉਹਨਾਂ ਦੀ ਆਹ ਵਿਚਾਰਧਾਰਾ ਦਿਨੋਂ ਦਿਨ ਬਣਾਈ ਜਾ ਰਹੀ ਆ। ਹੁਣ ਜਿਵੇਂ ਆਪਾਂ ਮੰਨ ਲਓ ਕੰਗਨਾ ਵਾ, ਸਾਡੀ ਐਮਪੀ ਆ, ਉਹਨਾਂ ਦੀ ਫਿਲਮ ਹਜੇ ਆਈ ਨਹੀਂ, ਰਿਲੀਜ਼ ਹੋਈ ਨਹੀਂ, ਤੇ ਉਹਦੇ ਵਿਰੋਧ ਹੋਣ ਲੱਗ ਗਿਆ। ਝੰਡੇ ਲੈ ਲੈ ਕੇ ਕਈ ਆ ਜਾਂਦੇ ਨੇ ਬੇਨਕਾਬ ਜੇ, ਪਰ ਬੁੱਢਾ ਨਾਲਾ ਆਏ ਨੂੰ ਵੀਹ ਸਾਲ ਹੋ ਗਏ ਜਰਾ, ਪਰ ਹਜੇ ਤੱਕ ਝੰਡੇ ਲੈ ਕੇ ਉੱਥੇ ਕੋਈ ਨਹੀਂ ਪਹੁੰਚਿਆ ਗਾ। ਚਿੱਟੇ ਨਾਲ ਨੌਜਵਾਨ ਰੋਜ਼ ਮਰਦੇ ਨੇ ਕਰਾ। ਹਾਂ, ਅਸੀਂ ਫਿਲਮਾਂ ਦਾ ਵਿਰੋਧ ਕਰ ਸਕਦੇ ਹਾਂ ਜਿਹੜੀ ਹਜੇ ਸੈਂਸਰ ਤੱਕ ਨਹੀਂ ਹੋਈ ਕਰਾ। ਚਿੱਟੇ ਨਾਲ ਨੌਜਵਾਨ ਮਰਦੇ, ਕੁੜੀਆਂ ਮਰ ਰਹੀਆਂ ਨੇ ਕਰਾ, ਉਹਦੇ ਵਾਸਤੇ ਯਾਨੀ ਕਹਿਣ ਦਾ ਭਾਵ ਕੋਈ ਝੰਡੇ ਲੈ ਕੇ ਨਹੀਂ ਆ ਰਿਹਾ ਆ ਰਿਹਾ ਕਰਾ ਇੱਥੇ ਕਰਾ। ਇੱਥੇ ਸਾਰਾ ਕੰਮ ਆਵਾ ਤਵਾ ਹੋਇਆ ਪਿਆ ਵਾ। ਚੌਥੇ ਦਿਨ ਇੱਥੇ ਭਗਵੰਤ ਮਾਨ ਜੀ ਮੰਤਰੀ ਬਦਲ ਦਿੰਦੇ ਆ। ਉਹ ਮੰਤਰੀ ਬਦਲਣ ਦਾ ਵੀ ਕਾਰਨ ਕੋਈ ਲੋਕਾਂ ਵਾਸਤੇ ਨਹੀਂ ਆ। ਉਹ ਕਹਿੰਦੇ ਵੀ ਜਿੰਨੇ ਵੀ ਐਮਐਲਏ ਬਣਨੇ ਨੇ ਸਾਰਿਆਂ ਨੂੰ ਮੰਤਰੀ ਬਣਾ ਬਣਾ ਕੇ ਝੂਟੇ ਦਵਾਉਣੇ ਵੱਡੀ ਗੱਡੀ 'ਚ, ਵੱਡੀ ਗੱਡੀ 'ਚ ਝੂਟੇ ਦਵਾਉਣੇ ਆ। ਉਸ ਤੋਂ ਬਾਅਦ ਇਹਨਾਂ ਦੇ ਭੱਤੇ ਵਧਾਉਣੇ ਆ, ਇਹਨਾਂ ਦੀ ਤਨਖਾਹਾਂ ਵਧਾਉਣੀਆਂ ਨੇ। ਆਹੀ ਇਹਨਾਂ ਦਾ ਮੋਟਿਵ ਆ ਇਹਨਾਂ ਦਾ ਇਹਨਾਂ ਦਾ। ਤੀਜੇ ਕੁ ਦਿਨ ਭਗਵੰਤ ਮਾਨ ਜੀ ਕਹਿੰਦਾ ਸਾਡੀ ਬਿੱਲੀ ਸਾਨੂੰ ਹੀ ਮਿਆ ਮਿਆਊ, ਆਹ ਕਹਾਵਤ ਤੁਸੀਂ ਸੁਣੀ ਹੋਣੀ ਆ। ਭਗਵੰਤ ਮਾਨ ਤੀਜੇ ਦਿਨ ਚਲੇ ਜਾਂਦੇ ਉੱਥੇ ਪੱਲਾ ਅੱਡ ਕੇ, ਕਹਿ ਦਿੰਦੇ ਨੇ ਕਰਜ਼ਾ ਵਧਾਓ ਜੀ, ਪੰਜਾਬ ਦਾ ਕਰਜ਼ਾ ਹੋਰ ਵਧਾਓ, ਸਾਨੂੰ ਕਰਜ਼ੇ ਦੀ ਲੋੜ ਆ। ਕਦੇ ਨਹੀਂ ਕਹਿੰਦੇ ਵੀ ਇੱਥੇ ਹਸਪਤਾਲ ਬਣਾ ਦਈਏ ਜੀ ਆਪਾਂ, ਕਿਉਂਕਿ ਦੇਖੋ ਜੀ ਕੇਂਦਰ ਦੀ ਸਰਕਾਰ ਕਿੰਨੇ ਫੰਡ ਦੇ ਰਹੀ ਆ, ਉਹ ਤਾਂ ਫੰਡ ਦੇ ਸਕਦੀ ਆ, ਲਾਉਣੇ ਤਾਂ ਇਹਨਾਂ ਨੇ ਆ, ਆਹ ਸਾਰੇ ਖਾਈ ਜਾਂਦੇ ਆ। ਰਾਸ਼ਨ ਕਾਰਡ ਇਹਨਾਂ ਨੇ ਕੱਟ ਤੇ ਕਰਾ ਸਾਰੇ। ਮੈਂ ਗਰੇਵਾਲ ਸਾਹਿਬ ਜੀ ਦਾ ਧੰਨਵਾਦ ਕਰਦਾ ਵਾਂ, ਵਿੱਕੀ ਚੌਧਰੀ ਦਾ ਧੰਨਵਾਦ ਕਰਦਾ ਵਾਂ ਜਿਹੜੇ ਵਿਚੋਲੇ ਦਾ ਰੋਲ ਅਦਾ ਕੀਤਾ, ਤੇ ਆਪਣੇ ਵਿਜੇ ਜੈਨ ਦਾ ਕਰਦਾ ਵਾਂ। ਸਭ ਤੋਂ ਵਧੀਆ ਗੱਲ ਮੈਨੂੰ ਮੇਜਰ ਭਾਜੀ ਦੇਤਾਲ ਸਾਡੇ ਇਲਾਕੇ ਦੇ ਨੇ ਕਰਾ, ਇਹਨਾਂ 'ਚ ਬਲ ਫੇਰ ਹੈ ਨਹੀਂ ਕਰਾ, ਬਲ ਫੇਰ ਵਾਲਾ ਬੰਦਾ ਮੇਰੇ ਨਾਲ ਚੱਲਦਾ ਹੀ ਨਹੀਂ ਸੀ ਕਰਾ ਕਹਿੰਦਾ ਵਾ।
ਟੀਟੂ ਜੀ, ਟੀਟੂ ਜੀ, ਪਹਿਲਾਂ ਕਿਹੜੀ ਪਾਰਟੀ 'ਚ ਸੀਗੇ?
ਹਾਂਜੀ, ਪਹਿਲਾਂ ਜੀ ਪਾਰਟੀ ਮੈਂ ਜੀ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਸੀਗਾ, ਤੇ ਹੁਣ ਛੱਡਣ ਦਾ ਤੁਸੀਂ ਕਾਰਨ ਪੁੱਛੋਗੇ ਮੈਨੂੰ ਪਤਾ ਹੀ ਆ ਅਗਰ ਮੈਨੂੰ ਪਤਾ ਵਾ ਵੀ ਤੁਸੀਂ ਵੀ ਬੱਤੀਆਂ ਵੱਟ ਵੱਟ ਕੇ ਅੱਗੇ ਅੱਗੇ ਹਾਂ ਗੱਲ ਤੁਸੀਂ ਮੈਨੂੰ ਪਤਾ ਹੋਰ ਕੀ ਤੋਰਨੀ ਮੈਨੂੰ ਪਤਾ ਹੀ ਆ। ਹੁਣ ਪਾਰਟੀ ਦਾ ਮਤਲਬ ਕੀ ਹੁੰਦਾ ਵਾ? ਵਿਰੋਧੀ ਪਾਰਟੀ ਦਾ ਮਤਲਬ ਹੁੰਦਾ ਵਾ ਮੁੱਦਿਆਂ ਨੂੰ ਚੱਕਣਾ, ਸਰਕਾਰ ਨੂੰ ਜਗਾਉਣਾ। ਆਹ ਅਕਾਲੀ ਕੀ ਕਰ ਰਹੇ ਆ?
ਉਹ ਫਲਾਨੀ ਬੀਬੀ ਹਟਾ ਦੀ, ਘਰ ਵਾਪਸੀ, ਫਲਾਨੀ ਹਟ ਗਈ, ਘਰ ਵਾਪਸੀ। ਤਿੰਨ ਸਾਲਾਂ ਤੋਂ ਆਹੀ ਹੋ ਰਿਹਾ ਵਾ। ਇਹਨਾਂ ਕੋਲ ਤਾਂ ਵੱਡੇ ਵੱਡੇ ਗਨਮੈਨ ਹੈਗੇ ਆ, ਸਾਡੇ ਕੋਲ ਕੋਈ ਗਨਮੈਨ ਹੈ ਨਹੀਂ। ਅਸੀਂ ਤਾਂ ਆਮ ਘਰਾਂ ਵਿੱਚ ਜਾਂਦੇ ਆ, ਸਾਨੂੰ ਲੋਕੀ ਸਾਡੇ ਨਾਲ ਕੁੱਤੇ ਖਾਣੀ ਕਰਦੇ ਆ। ਉਹੀ ਗੱਲਬਾਤ ਆ ਜਾਂਦੀ ਆ।
ਤੁਸੀਂ ਕਹਿੰਦੇ ਮਨਪ੍ਰੀਤ ਅਯਾਲੀ ਦੀ ਸੋਚ ਤੇ ਮੈਂ ਅਕਾਲੀ ਦਲ 'ਚ ਸ਼ਾਮਲ ਹੋਇਆ, ਨਾ ਕਿ ਮੈਂ ਅਕਾਲੀ ਦਲ।
ਦੇਖੋ ਜੀ, ਇਕੱਲੀ ਐਮ ਐਲ ਏ ਦੀ ਸੋਚ ਨਾਲ ਨਹੀਂ ਆਪਾਂ ਚੱਲ ਸਕਦੇ ਕਰਾ, ਜਦੋਂ ਆਪਾਂ ਪਾਰਟੀ ਜੁਆਇਨ ਆਪਾਂ ਕਰਨੀ ਆ ਕਰਾ। ਹੁਣ ਆਪਾਂ ਐਮ ਐਲ ਏ ਸਾਹਿਬ ਕੋਈ ਗੱਲ ਨਹੀਂ ਆ, ਆਪਦਾ ਕੰਮ ਕਰੀ ਜਾਂਦੇ ਨੇ ਉੱਥੇ, ਕੋਈ ਗੱਲ ਨਹੀਂ, ਜਿਵੇਂ ਵੀ ਹੈਗਾ ਵਾ। ਮੈਂ ਇੱਕ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਵਾਂ ਵੀ ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਸੀਗੀ, ਬੜੀ ਹਾਲਤ ਉਹਨਾਂ ਦੀ ਖਸਤਾ ਸੀਗੀ। ਮੈਂ ਆਪਦੇ ਯਤਨਾਂ ਸਦ ਸਦਕੇ ਕਰਾਂ ਆਪਣਾ ਮੈਂ ਯੋਗਦਾਨ ਪਾਇਆ, ਇਹਨਾਂ ਨੂੰ ਇੱਕ ਐਮ ਐਲ ਏ ਮੈਂ ਬਣਾ ਬਣਾਉਣ ਵਿੱਚ ਮੇਰਾ ਯੋਗਦਾਨ ਸੀਗਾ। ਮੈਨੂੰ ਕੋਈ ਗੁੱਸਾ ਗਿਲਾ ਨਹੀਂ ਆ। ਮੈਂ ਦੋ ਸਾਲ ਪਾਰਟੀ ਦੇ ਵਿੱਚ ਰਿਹਾ ਵਾਂ, ਮੈਂ ਪਾਰਟੀ ਛਵੀ ਨੂੰ ਖਰਾਬ ਨਹੀਂ ਕੀਤਾ। ਹੁਣ ਵੀ ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਦਾ ਵਾਂ ਵੀ ਜੇ ਅਸੀਂ ਕੋਈ ਗਲਤੀ ਕਰਿਓ ਕਰਦੇ ਹਾਂ, ਸਾਡੇ ਕੰਨ ਜ਼ਰੂਰ ਖਿੱਚਣੇ ਆ, ਕਿਉਂਕਿ ਇਹਨਾਂ ਨੂੰ ਤਜਰਬਾ ਹੈ, ਸਾਨੂੰ ਤਜਰਬਾ ਹੈ ਨਹੀਂ ਕਿਰਾ। ਹਾਂ, ਸਾਨੂੰ ਘੂਰਨਗੇ ਅਸੀਂ, ਯਾਨੀ ਕਹਿਣ ਦਾ ਭਾਵ ਜੇ ਸਾਡੇ ਗਲਤੀਆਂ ਦੇ ਗਰੇਵਾਲ ਸਾਹਿਬ ਤੁਸੀਂ ਹੱਲਾਸ਼ੇਰੀ ਦੇਣ ਲੱਗੇ, ਫਿਰ ਕੱਲ੍ਹ ਨੂੰ ਅਸੀਂ ਵੀ ਫਿਰ ਡਾਕੇ ਮਾਰਾਂਗੇ, ਚੋਰ ਚੋਰੀ ਕਰਾਂਗੇ।
ਟੀਟੂ ਜੀ, ਟੀਟੂ ਜੀ, ਤੁਸੀਂ ਇਹ ਤੁਸੀਂ ਤੁਸੀਂ ਅਕਾਲੀ ਦਲ ਦਾ ਜ਼ਿਕਰ ਕਰਤਾ, ਰਵਨੀਤ ਬਿੱਟੂ ਭਾਜਪਾ ਦੇ ਵਿੱਚ ਨੇ।
ਸਿੱਧੀ ਗੱਲ। ਹਾਂਜੀ,
ਤੁਸੀਂ ਅਕਸਰ ਕਹਿੰਦੇ ਸੀ ਰਵਨੀਤ ਬਿੱਟੂ ਦਾ ਮੈਂ ਅਕਸਰ ਵਿਰੋਧ ਕਰਦਾ ਰਹਾਂਗਾ, ਹੁਣ ਰਵਨੀਤ ਬਿੱਟੂ ਦੇ ਨਾਲ ਨੇ ਟੀਟੂ ਬਾਣੀਆ ਜਾਂ ਵਿਰੋਧ ਕਰਨਗੇ?
ਦੇਖੋ ਜੀ, ਹੁਣ ਤਾਂ ਤੁਸੀਂ ਬੱਤੀਆਂ ਬਣਾ ਬਣਾ ਕੇ ਹੋਰ ਹੀ ਮੂੰਹ ਚ ਪਾਉਣ ਲੱਗ ਗਏ। ਬਾਅਦ ਚ ਲੈ ਲਿਓ ਇੰਟਰਵਿਊ। ਅੱਜ ਅੱਜ ਆ ਇੱਥੇ ਤੱਕ ਸੀਮਤ ਰੱਖੋ ਕਰਾ।
ਨਹੀਂ, ਪਰ ਤੁਸੀਂ ਸਵਾਲ ਸਵਾਲ ਤਾਂ ਬੀਜੇਪੀ ਚ ਹੈ ਨਾ।
ਦੇਖੋ ਜੀ ਰਵਨੀਤ, ਦੇਖੋ ਜੀ,
ਤੁਸੀਂ ਗਰੇਵਾਲ ਸਾਹਿਬ ਦੇ ਕਹੇ ਤੇ ਤੁਸੀਂ ਕਿਹਾ ਜੁਆਇਨ ਕਰ ਲਿਆ, ਉਹ ਸਾਨੂੰ ਸਿਖਾਉਣਗੇ, ਪਰ ਰਵਨੀਤ ਬਿੱਟੂ ਵੀ ਬੀਜੇਪੀ ਦੇ ਲੀਡਰ ਨੇ, ਕਿ ਉਹਨਾਂ ਨਾਲ ਆਈਡੀਓਲੋਜੀ ਤੁਹਾਡੀ ਮਿਲ ਗਈ?
ਹੂੰ ਦੇਖੋ ਜੀ, ਗਰੇਵਾਲ ਸਾਹਿਬ ਵੀ ਕਹਿੰਦੇ ਸੀਗੇ ਜਿਹੜਾ ਬੰਦਾ ਬੀਜੇਪੀ ਦੀ ਸੋਚ 'ਤੇ ਆ ਗਿਆ ਉਹ ਸਾਡਾ ਹੀ ਆ ਜੀ ਕਰਾ।
ਜੀ, ਸਾਡੇ ਹੁਣ ਸਮਝੌਤਾ ਹੋ ਗਿਆ ਰਵਨੀਤ ਬਿੱਟੂ ਨਾਲ।
ਹੁਣ ਕਈ ਵਾਰ ਬੱਚਾ ਹੁਣ ਨਹੀਂ ਕੋਈ ਬਿੱਟੂ ਭਾਜੀ, ਕੋਈ ਗੱਲ ਨਹੀਂ, ਮੇਰਾ ਵੱਡਾ ਭਰਾ ਵਾ, ਪਹਿਲਾਂ ਵੀ ਆ, ਤੁਹਾਨੂੰ ਪਤਾ ਵੀ ਸਭ ਤੋਂ ਵੱਧ ਮੈਂ ਧਰਨੇ ਲਾਏ ਆ ਉਹਨਾਂ ਦੇ ਖਿਲਾਫ, ਮੈਂ ਚੋਣਾਂ ਲੜੀਆਂ ਨੇ ਕਰਾ, ਤੇ ਮੈਂ ਭਾਂਡੇ ਸਾਰੇ ਵੇਚਤੇ। ਰਵਨੀਤ ਬਿੱਟੂ ਦੇ ਚੋਣ ਲੜਦੇ ਲੜਦੇ ਮੈਂ ਭਾਂਡੇ ਸਾਰੇ
ਤੁਸੀਂ ਤਾਂ ਪੈਸਿਆਂ ਦਾ ਵੀ ਜ਼ਿਕਰ ਕੀਤਾ ਸੀ ਕਿ ਅਸੀਂ ਬੁੱਢੇ ਨਾਲੇ ਦੇ ਪੈਸੇ ਜਿਹੜੇ ਆ।
ਬੁੱਢੇ ਨਾਲ ਦੇ ਪੈਸੇ, ਉਹ ਤਾਂ ਗੱਲ ਹੋਈ ਸੀ, ਬਾਅਦ ਚ ਦੱਸ ਦਾਂਗੇ। ਹੁਣ ਕੱਲ੍ਹ ਨੂੰ ਸਾਰੇ ਬੋਲੋ ਇੱਥੇ ਖੋਲੀ ਜਾਂਦਾ। ਤੂੰ ਤਾਂ ਇਹ ਕਹਿੰਦਾ ਵੀ ਅੱਜ ਹੀ ਪਾਰਟੀ ਜੁਆਇਨ ਕਰਾਓ ਤੇ ਅੱਜ ਹੀ ਟੀਟੂ ਬਾਣੀ ਨੂੰ ਬਾਹਰ ਕਢਾਓ। ਤੁਹਾਡੇ ਦਾ ਇਹੀ ਮਕਸਦ ਬਣਿਆ ਹੋਇਆ ਵਾ। ਉਹ ਪੈਸੇ ਦਾ ਹਿਸਾਬ ਦਾ ਵੀ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ ਆ। ਪੈਸੇ ਤਾਂ ਜਿਹੜੇ ਪਹਿਲਾਂ ਵੀ ਆਏ ਆ, ਕੇਂਦਰ ਵੱਲੋਂ ਹੀ ਆ ਰਹੇ ਆ ਜੀ, ਆਪਣੇ ਭਗਵੰਤ ਮਾਨ ਦੇ ਯਾਨੀ ਕੋਲ ਦਾ ਕੁਝ ਵੀ ਹੈ ਨਹੀਂ ਕਿਰਾ। ਆਹ ਤਾਂ ਇੱਕ ਕਿਸਮ ਦਾ ਸਾਡੇ ਨਾਲ ਡਰਾਮਾ ਹੋ ਗਿਆ ਵਾ ਲੋਕਾਂ ਨੂੰ ਗੁੰਮਰਾਹ ਕਰਕੇ। ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਰੇਵਾਲ ਸਾਹਿਬ ਬੈਠੇ ਆ, ਮੈਂ ਇਹਨਾਂ ਦੀ ਸੋਚ ਮੈਂ ਇਹਨਾਂ ਦੀ ਪੜ੍ਹੀ ਆ, ਅਸੀਂ ਇੱਕ ਘੰਟਾ ਗੱਲਾਂ ਕੀਤੀਆਂ ਨੇ। ਜਿਹੜੇ ਗਰੇਵਾਲ ਸਾਹਿਬ ਨੇ ਆਹ ਵੀ ਕਿਸਾਨਾਂ ਦੇ ਬਹੁਤ ਯਾਨੀ ਇਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ, ਜੋ ਕਿਸਾਨ ਦੁਖੀ ਹੁੰਦੇ ਆ ਵਾ। ਕੋ ਕਈ ਵਾਰ ਨਾ ਕੋਈ ਗੱਲ ਸਮਝਣ ਦੇ ਵਿੱਚ ਜਿਹੜੇ ਆ ਜਥੇਬੰਦੀ ਦੇ ਜਿਹੜੇ ਲੀਡਰ ਜੇ ਆ ਨਾ, ਆਹ ਚੰਗੀ ਗੱਲ ਦੱਸਦੇ ਨਹੀਂ ਆ। ਜੇ ਕਿਸਾਨ ਪੈਰਾਂ 'ਤੇ ਖੜ੍ਹਿਆ ਹੋ ਗਿਆ, ਜਥੇਬੰਦੀ ਦੇ ਜਿਹੜੇ ਵੱਡੇ ਲੀਡਰ ਨੇ ਕਰਾ, ਉਹਨਾਂ ਦੇ ਪੈਰ ਯਾਨੀ ਕਹਿਣ ਦਾ ਭਾਵ ਉਹਨਾਂ ਦੇ ਹੱਥ ਕੁਛ ਨਹੀਂ ਜਾਣਾ। ਅੱਜ ਤਾਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਕਿਸਾਨਾਂ ਦਾ ਅੰਨ ਖਾਂਦੇ, ਇਹਨਾਂ ਦੀ ਬੜੀ ਵਧੀਆ ਸੋਚ ਆ ਕਿਸਾਨਾਂ ਦੇ ਪ੍ਰਤੀ, ਪਰ ਆਹ ਸੰਭਵ ਫਿਰ ਹੋ ਸਕਦਾ ਵਾ ਜਦੋਂ ਸਾਡੀ ਸਰਕਾਰ ਇੱਥੇ ਆਊਗੀ। ਅਸੀਂ ਜਿੰਨੇ ਵੀ ਅਸੀਂ ਪੈਸੇ ਇੱਕ ਇੱਕ ਦੇ ਰਹੇ ਹਾਂ, ਮੈਨੂੰ ਦੱਸਿਆ ਇਹਨਾਂ ਨੇ ਕਾਫੀ ਸਿਲਾਈ ਬਾਰੇ ਵੀ ਦੱਸਿਆ ਵਾ ਵੀ ਇੱਥੇ ਪੈਸੇ ਆ ਰਹੇ ਆ, ਇੱਥੇ ਬੱਚਿਆਂ ਨੂੰ ਅਸੀਂ ਸਿਖਾ ਰਹੇ ਹਾਂ, ਪਰ ਜਿੰਨੇ ਵੀ ਪੈਸੇ ਆਉਂਦੇ ਨੇ ਆਹ ਭਗਵੰਤ ਮਾਨ ਜੀ ਕਾਲਾ ਮਾਲਾ ਕਰੀ ਜਾਂਦਾ ਵਾ, ਪਤਾ ਨਹੀਂ ਲੱਗਦਾ ਕਿੱਥੇ ਜਾਂਦੇ ਆ। ਸਿੱਧੀ ਗੱਲ।
ਉਹ ਹਰਿਆਣੇ ਦੇ ਵਿੱਚ ਜਿਹੜੇ
ਹਾਂਜੀ, ਜਾਈ ਜਾਵੇ ਜੀ ਕਿਰਾ। ਭਗਵੰਤ ਮਾਨ ਨੇ ਤਾਂ ਜੀ ਬੇੜਾ ਗਰਕ ਕਰਤਾ ਜੀ ਸਾਡੇ ਪੰਜਾਬ ਦਾ ਕਰਾ। ਇੱਕ ਐਨ ਓ ਸੀ ਦਾ ਨਹੀਂ ਪਤਾ ਲੱਗਦਾ। ਰੋਜ਼ ਇੱਥੇ ਵਿਧਾਨ ਸਭਾ ਦੇ ਵਿੱਚ ਆਪਣੀ ਗੱਲਬਾਤ ਹੁੰਦੀ ਆ ਵੀ ਐਨ ਓ ਸੀਆਂ ਲਾਗੂ ਕਰਤੀਆਂ ਨੇ ਕਰਾ, ਹੁਣ ਐਨ ਓ ਸੀ ਦੀ ਲੋੜ ਨਹੀਂ ਆ। ਉੱਥੇ ਤਹਿਸੀਲਦਾਰ ਕੋਲ ਜਦੋਂ ਜਾਂਦੇ ਆ, ਐਨ ਓ ਸੀ ਦੀ ਲੋੜ ਪੈਂਦੀ ਆ। ਇਹਨਾਂ ਕੋਲ ਕੰਮ ਚੱਲ ਨਹੀਂ ਰਿਹਾ ਜੀ। ਇਹਨਾਂ ਕੋਲ ਇਹਨਾਂ ਕੋਲ ਤਜਰਬੇਕਾਰ ਬੰਦੇ ਹੈ ਨਹੀਂ ਕਿਰਾ, ਉਹ ਨਵੇਂ ਨਵੇਂ ਬੰਦੇ ਸੀਗੇ ਕਿਰਾ।
ਕਿੰਨੇ ਸਾਥੀ ਤੁਹਾਡੇ ਸ਼ਾਮਲ ਹੋਏ ਨੇ ਅੱਜ?
ਹਾਂਜੀ, ਸ਼ਾਮਲ ਤਾਂ ਜੀ ਜਦੋਂ ਟੀਟੂ ਬਾਣੀਆ ਤੇ ਗਰੇਵਾਲ ਸਾਹਿਬ ਆ ਜਾਣ ਤਾਂ ਪੂਰਾ ਪੰਜਾਬ ਹੀ ਸ਼ਾਮਲ ਹੋ ਗਿਆ ਕਰਾ, ਪੂਰਾ ਹਲਕਾ ਦਾਖਾ ਵਗੈਰਾ।
ਕਿੰਨੇ ਸਾਥੀ ਸ਼ਾਮਲ ਹੋਏ ਅੱਜ?
ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਜਗਰਾਉਂ ਦੇ ਵਿੱਚ ਵੀ ਐਮ ਐਲ ਏ ਬੀਜੇਪੀ ਦਾ ਹੋਊਗਾ, ਹਲਕੇ ਦਾਖੇ ਦੇ ਵਿੱਚ ਵੀ ਐਮ ਐਲ ਏ ਬੀਜੇਪੀ ਦਾ ਹੋਊਗਾ ਤੇ ਇੱਥੇ ਮੇਅਰ ਵੀ ਬਣਾਵਾਂਗੇ ਕਰਾ। ਅਸੀਂ ਉਹ ਕੰਮ ਨਹੀਂ ਕਰਦੇ ਵੀ ਟੀਟੂ ਬਾਣੀਏ ਨੂੰ ਅਹੁਦਾ ਨਹੀਂ ਮਿਲਿਆ। ਜਿਵੇਂ ਬੈਂਸਾਂ ਦੀ ਗੱਲ ਕਰ ਕਰ ਲਓ, ਪਹਿਲਾਂ ਕਹਿੰਦੇ ਸੀ ਲੁਧਿਆਣਾ ਦਾ ਮੇਅਰ ਬਣਾਵਾਂਗੇ ਜੀ ਕਰਾ, ਕਹਿੰਦੇ ਸੀ ਨਾ। ਫਿਰ ਇੱਥੇ ਜਲੰਧਰ ਵੀ ਕਰਕੇ ਆਏ ਆ, ਟਿਕਟ ਨਹੀਂ ਮਿਲੀ ਤਾਂ ਕਹਿੰਦੇ ਕਾਂਗਰਸ ਬਣੀ ਹੋ ਗਏ। ਸਾਡਾ ਉਹ ਨਹੀਂ ਆ, ਅਸੀਂ ਇੱਥੇ ਅਹੁਦੇ ਲੈਣ ਨਹੀਂ ਆਏ ਕਰਾ। ਮਰਨਾ ਇੱਕ ਦਿਨ ਸੱਚਾ, ਹਾਂ, ਸੱਚ ਬੋਲ ਬੋਲ ਕੇ ਮਰਾਂਗੇ ਕਰਾ। ਜਿੱਦਣ ਵੀ ਮਰੇ ਅਸੀਂ ਸੱਚ ਬੋਲ ਕੇ ਮਰਾਂਗੇ, ਕਿਉਂਕਿ ਗਰੇਵਾਲ ਸਾਹਿਬ ਵੀ ਸੱਚ ਹੀ ਜ਼ਿਆਦਾ ਬੋਲਦੇ ਆ ਤੇ ਮੈਂ ਵੀ ਮਗਰ ਮਗਰ ਲੱਗ ਕੇ ਇਹਨਾਂ ਦੇ ਵਿੱਚ ਸੱਚ ਬੋਲ ਜਾਂਦਾ ਕਈ ਵਾਰੀ ਕਰਾ। ਸੱਚ ਤੇ ਕੱਚ ਚੁੱਭਦਾ ਬਹੁਤ ਆ ਕਰਾ ਤੇ ਚੁੱਭੂਗਾ ਵੀ ਕਰਾ। ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਸਾਰੀ ਬੀਜੇਪੀ ਪਾਰਟੀ ਤੁਹਾਡੇ ਨਾਲ ਆ ਤੇ ਕੋਈ ਵੀ ਦੁੱਖ ਤਕਲੀਫ ਅਸੀਂ ਤੁਹਾਡੇ ਨਾਲ ਆ, ਪਰ ਇਹਨਾਂ ਤੋਂ ਬਚੋ ਜਿਹੜੇ ਤੁਹਾਨੂੰ ਗੁੰਮਰਾਹ ਕਰ ਰਹੇ ਆ।
ਓਕੇ ਜੀ।
ਬਹੁਤ ਅੱਛੇ।